ਨਾਮ ਤੇਰਾ ਨਿਕਾਲੈ, ਨਾ ਲਈਏ ਹੱਥ ਨ ਜਾਈਏ, ਜੋ ਪੰਥ ਸਦਾ ਦੀ ਲਾਜ ਰਖ ਲਵਾਈਏ। ਜੇ ਲੋੜੇ ਚੰਗਾ ਪੁੰਨਾ, ਕਰ ਪੂਰਨ ਖੁਦਾਈ। ਜੇ ਜਰਮਾਣਾ ਪਰ ਹੈ, ਦਰਵੇਸ਼ ਹੋਏ ਦੇ ਆਏ। ਤੋਰੇ ਨਾ ਭਰੀਏ ਪਾਈ। ਪੰਥ ਦਿਖਾਈ ਚਿਤ ਕੜੇ ਮੰਦ ਜੋ ਮਨ ਗਾਏ ਰਾਮ ਰਾਜੇ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਬਹੁਤ ਆਈ ਹੋਈ ਆ ਤੇ ਕਰਕੇ ਮਨੀਕਰਨ ਸਾਹਿਬ ਨੂੰ ਇਹਨਾਂ ਦਿਨਾਂ 'ਚ ਸੰਗਤ ਦਰਸ਼ਨ ਕਰਨ ਜਾਂਦੀ ਆ, ਬਾਕੀ ਘੁੰਮਣ ਫਿਰਨ ਵਾਲੇ, ਮਨਾਲੀ ਨੂੰ ਜਾਣ ਵਾਲੇ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਇੱਥੇ ਕਮਰੇ ਦਾ ਔਖਾ ਹੋ ਜਾਂਦਾ ਆ। ਤੇ ਵੈਸੇ ਪੂਰਾ ਆਨੰਦਮਈ ਸੀ, ਦਰਸ਼ਨ ਹੋ ਗਏ ਆ, ਗੁਰੂ ਚਰਨਾਂ 'ਚ ਲਵਾ ਲਈ ਆ ਹਾਜ਼ਰੀ। ਤੇ ਤੂਫਾਨ ਆਪਣਾ ਤਿਆਰ ਬਰ ਤਿਆਰ ਆ, ਪਰ ਆਪਾਂ ਪਿਛਲੇ ਹਿਸਾਬ ਨਾਲ ਚੱਲਣ ਡਏ ਆ, ਪਰ ਇੱਥੇ ਧੁੱਪ ਬਹੁਤ ਹੋ ਗਈ ਆ ਹੁਣ। ਸਮਾਂ ਸਾਢੇ ਛੇ ਦਾ। ਚੱਲ ਬਈ ਤੂਫਾਨ ਸਿਆਂ, ਛੱਡੀਏ ਲਗਾਮਾਂ ਤੇਰੀਆਂ। ਹਾਂਜੀ ਸੰਗਤ ਜੀ, ਆਇਓ ਜੀ, ਲਾਓ ਫੇਰ ਜੈਕਾਰਾ, ਛੱਡੋ ਜੈਕਾਰਾ ਫੇਰ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਆਇਓ ਛੱਡਦੇ ਹਾਂ ਜੀ ਹੁਣ ਲਗਾਮਾਂ ਘੋੜੇ ਤੂਫਾਨ ਦੀਆਂ। ਕੋਸ਼ਿਸ਼ ਕਰਾਂਗੇ ਆਪਣੇ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਪਹੁੰਚਣ ਦੀ। ਸਮਾਂ ਆਪਣੇ ਛੇ ਚਾਲੀ ਦਾ ਤੇ ਮੈਂ ਕਿਹਾ ਪਰੌਂਠਾ ਪਰੌਂਠਾ ਖਾ ਕੇ ਚੱਲਦੇ ਆਂ। ਤੇ ਪਰੌਂਠਾ ਮਿਲਣ ਦੀ, ਚਾਹ ਮਿਲਣ ਦੀ ਸੰਭਾਵਨਾ ਇੰਨੀ ਸਵਖਤੇ ਸਵਖਤੇ ਬੱਸ ਸਟੈਂਡ ਤੇ ਹੁੰਦੀ ਆ। ਤੇ ਆਪਾਂ ਪਹੁੰਚ ਗਏ ਆ ਬੱਸ ਸਟੈਂਡ ਮੰਡੀ ਦਾ, digital I S B T Mandi, Himachal Pradesh. ਇੱਧਰ ਆਪਾਂ ਨੂੰ ਇੱਕ ਦੁਕਾਨ ਦਾ ਪਈ ਸੀਗੀ ਤੇ ਇੱਥੋਂ ਪਰੌਂਠਾ ਕਹਿ ਦਿੱਤਾ ਆ ਤੇ ਨਾਲ ਚਾਹ ਤੇਜ਼ ਮਿੱਠੇ ਵਾਲੀ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਹੋ ਦਿਲ ਪਹਿਲਾਂ ਜਿਹਾ ਨਹੀਂ ਰਿਹਾ, ਏ ਕਠੋਰ ਹੋ ਗਿਆ। ਪਹਿਲਾਂ ਜਿਹਾ ਨਹੀਂ ਰਿਹਾ, ਇਹ ਕਠੋਰ ਹੋ ਗਿਆ। ਦੇਖੇ ਦੁਨੀਆ ਦੇ ਰੰਗ, ਦੇਖੇ ਦੁਨੀਆ ਦੇ ਰੰਗ ਹੋਰ ਹੋ ਗਿਆ। ਦਿਲ ਪਹਿਲਾਂ ਜਿਹਾ ਨਹੀਂ ਰਿਹਾ, ਇਹ ਕਠੋਰ ਹੋ ਗਿਆ। बूंद बूंद बचाएं पानी की करें संभाल, बने हिमाचल मिसाल, जल शक्ति विभाग हिमाचल प्रदेश। ਹਾਂ, ਜਿੱਧਰ ਆਪਣਾ ਘੋੜਾ ਤੂਫਾਨ ਖੜਾ ਦਾ ਆਪਾਂ ਸਕਰੀਨ ਤੇ ਦਿਖਦਾ ਤੁਹਾਨੂੰ, ਇਹ ਆਪਾਂ ਮੰਡੀ ਵੱਲੋਂ ਆਏ ਆ। ਜਿਹੜਾ ਪੁਰਾਣਾ ਰੋਡ ਸੀਗਾ ਜੀ, ਵਾਇਆ ਮੰਡੀ ਹੋ ਕੇ ਕੁੱਲੂ ਮਨਾਲੀ, ਕਾਫੀ ਟ੍ਰੈਫਿਕ ਜਾਮ ਲੱਗ ਜਾਂਦਾ ਹੁੰਦਾ ਸੀ ਇਸ ਰੋਡ ਤੇ। ਤੇ ਆਹ ਰੋਡ ਆਪਣੇ ਚੰਡੀਗੜ੍ਹ, ਬਿਲਾਸਪੁਰ, ਕੀਰਤਪੁਰ ਸਾਹਿਬ ਵੱਲ ਨੂੰ ਜਿਹੜਾ ਆਉਂਦਾ ਆ, ਤੇ ਆਹ ਨਵਾਂ ਰੋਡ ਇਹਨਾਂ ਨੇ ਚਾਲੂ ਕਰ ਦਿੱਤਾ ਆ। ਤੇ ਆਪਣੇ ਜਿਹੜੀ ਕੱਲ ਦੀ ਵੀਡੀਓ ਤੁਹਾਨੂੰ ਟਨਲ ਦਿਖਾਈ ਸੀਗੀ ਇੱਕ, ਮੰਡੀ ਤੋਂ ਬਾਹਰ ਨਿਕਲ ਕੇ ਆ ਟਨਲ ਆਪਣੇ ਗੁਰਦੁਆਰਾ ਸਾਹਿਬ ਤੋਂ ਤਿੰਨ ਚਾਰ ਕਿਲੋਮੀਟਰ ਕੁੱਲੂ ਵੱਲ ਨੂੰ, ਉਹ ਟਨਲ ਚਾਲੂ ਕਰਤੀ ਇਹਨਾਂ ਨੇ ਇਹ ਦੋ ਹਜ਼ਾਰ ਪੱਚੀ ਦੇ ਵਿੱਚ। ਤੇ ਪਿਛਲੇ ਸਾਲ ਆਪਾਂ ਦੋ ਹਜ਼ਾਰ ਚੌਵੀ ਚ ਲੇਹ ਵਾਲਾ ਸਫ਼ਰ ਕੀਤਾ ਸੀ, ਉਦੋਂ ਨਹੀਂ ਚਾਲੂ ਸੀਗੀ ਟਨਲ। ਇੱਧਰ ਦੀ ਕਿਲੋਮੀਟਰ ਵੀ ਘਟ ਜਾਂਦੇ ਆ ਤੇ ਰੋਡ ਵੀ ਫੋਰ ਲੇਨ ਆ, ਤੇ ਬੰਦਾ ਮਿੰਟੋ ਸਕੈਂਟੀ ਮੰਡੀ ਤੋਂ ਬਾਹਰ। ਤੇ ਚੱਲ ਬੜਾ ਸਿਆਣਾ ਨਵਾਂ ਰੁੜਕੀ ਵਾਲਿਆ, ਚਲੋ ਚੱਲੀਏ ਬਿਲਾਸਪੁਰ, ਬਿਲਾਸਪੁਰ, ਬਿਲਾਸਪੁਰ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਊਗੀ। ਇਸ ਟਾਈਮ ਆਪਾਂ ਜਿਹੜਾ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ, ਚੱਕਰ ਪਿੰਡ ਆ ਚੱਕਰ, ਜਿੱਥੋਂ ਇਹ ਰੋਡ ਬਦਲਦੇ ਆ, ਇੱਕ ਮੰਡੀ ਵੱਲ ਨੂੰ ਚੱਲ ਜਾਂਦਾ ਤੇ ਇੱਕ ਕੁੱਲੂ ਨੂੰ ਸਿੱਧਾ। ਤਾਂ ਮੁੰਡਾ ਕਹਿੰਦਾ ਮੇਰੀ ਵੀਡੀਓ ਬਣਾ ਦੇ। ਹੈਲੋ, ਪੜਦਾ ਵੀ ਹੁੰਨਾ?
ਹਾਂਜੀ ਹਾਂਜੀ।
ਕਿਹੜੀ ਕਲਾਸ 'ਚ ਆ?
ਪੰਜਵੀਂ ਚ।
ਪੰਜਵੀਂ 'ਚ ਆ? ਮਾਮਾ ਏਡੀ ਤੇਰੀ ਹਾਈਟ ਹੋ ਗਈ, ਲੇਟ ਲੱਗਾ ਸੀ?
ਨਾ, ਪੰਜਾਬ ਚ ਪੜ੍ਹਨਾ ਹੁਣ ਤਾਂ ਹਿਮਾਚਲ ਆ ਗਏ।
ਅੱਛਾ।
ਹਾਂ।
ਆਪਾਂ ਇਸ ਟਾਈਮ ਖੜੇ ਆ ਕਸਬਾ ਆ ਤਰੋਟ, ਤੇ ਚੜ੍ਹਾਈ ਆ ਪਿੱਛੋਂ ਆਪਣੇ ਪੈ ਰਹੀ ਆ, ਤੇ ਮੈਂ ਕਿਹਾ ਸਾਹ ਲੈ ਲਈਏ, ਨਾਲੇ कुछ अच्छे शहर पहुंचने से पहले कुछ मीठा हो जाए। Five star. ਮੂਹਰੇ ਜਿੱਦਾਂ ਦਾ ਸ਼ਹਿਰ ਦਾ ਨਾਂ, ਉਨਾ ਹੀ ਖੂਬਸੂਰਤ ਸ਼ਹਿਰ ਆਉਣ ਵਾਲਾ ਆ, ਸੁੰਦਰ ਨਗਰ।
ਜਿੱਦਾਂ ਜਿੱਦਾਂ ਆਪਾਂ ਸਫ਼ਰ ਤਾਂ ਚਲੋ ਆਪਣਾ ਫਤਿਹ ਹੋ ਗਿਆ, ਕਿਉਂਕਿ ਦੱਸਣ ਵਾਲੇ ਦੱਸਦੇ ਆ ਵੀ ਜਿਹੜਾ ਸਰਕਟ ਆ ਜਿਹੜਾ ਆਪਾਂ ਕੀਤਾ ਕਾਜ਼ਾ ਲਾਹੌਲ ਸਪੀਤੀ, ਇਹ ਸ਼ਿਮਲੇ ਤੋਂ ਸ਼ੁਰੂ ਹੁੰਦਾ ਆ ਤੇ ਮਨਾਲੀ ਖਤਮ ਹੁੰਦਾ। ਤੇ ਆਪਾਂ ਪਿੰਡੋਂ ਹੀ ਸ਼ੁਰੂ ਕੀਤਾ ਸੀ ਤੇ ਪਿੰਡੇ ਹੀ ਖਤਮ ਕਰਾਂਗੇ। ਬਾਕੀ ਇਹ ਬਾਈਕਰਾਂ ਦੇ ਤਾਮ ਝਾਮ ਬਣਾਇਆ ਹੋਇਆ ਆ ਵੀ ਇੱਥੋਂ ਸਟਾਰਟ ਹੁੰਦਾ ਤੇ ਇੱਥੋਂ ਖਤਮ ਹੁੰਦਾ। ਬਾਈ ਰੇਸ ਜਹਾਂ ਸੇ ਸ਼ੁਰੂ ਹੋਤੀ ਹੈ ਵਹੀਂ ਖਤਮ ਹੋਤੀ ਹੈ। ਹਾਂ, ਪਿੰਡੋਂ ਸ਼ੁਰੂ ਕੀਤਾ, ਪਿੰਡੇ ਹੀ ਖਤਮ ਕਰਾਂਗੇ। ਤੇ ਜਿੱਦਾਂ ਜਿੱਦਾਂ ਦੇਸ਼ ਪੰਜਾਬ ਵੱਲ ਨੂੰ, ਪਿੰਡ ਰੁੜਕੀ ਵੱਲ ਨੂੰ ਵੱਧ ਰਹੇ ਆ ਆਪਾਂ, ਭੁੱਖ ਤੇ ਕੰਟਰੋਲ ਘੱਟ ਰਿਹਾ ਆ। ਭੁੱਖ ਬਹੁਤ ਲੱਗ ਰਹੀ ਆ, ਇਸ ਕਰਕੇ ਫੇਰ ਖਾਣ ਲਈ ਰੁਕ ਗਏ। ਬਾਈ ਭੁੱਖ ਨਹੀਂ ਕੰਟਰੋਲ ਹੋਣ ਡਈ, ਕਿਉਂਕਿ ਘਰ ਵੱਲ ਨੂੰ ਵੱਧ ਰਹੇ ਆ ਹੁਣ। ਲਓ ਜੀ ਫੇਰ ਜੋਗੀ ਚੱਲਦੇ ਭਲੇ ਤੇ ਨਗਰੀ ਬਸਦੀ ਭਲੀ। ਓ ਹੋ ਹੋ ਹੋ, ਡੌਨ ਆ ਗਿਆ ਡੌਨ। ਰੁੜਕੀ ਵਾਲਿਆ ਕੈਮਰਾ ਬੰਦ ਕਰ ਲਾ, ਗਣਪਤੀ ਢਾਬੇ ਦੇ ਮੂਹਰੇ ਖੜ ਕੇ। ਇਹ ਆ ਲੈ toll plaza below, National Highway Authority of India. ਇੱਧਰ ਐਪਲ ਵੈਲੀ ਢਾਬਾ। ਚੱਲ ਬਈ ਤੂਫਾਨ, ਆਪਾਂ ਤਾਂ ਇੱਧਰ ਦੀ ਹੋ ਜਾਣਾ ਤੂਫਾਨ ਸਿਆਂ। ਟਨਲ ਨੰਬਰ ਚਾਰ, ਲੰਬਾਈ ਹੈ ਇਹਦੀ ਬਾਰਾਂ ਸੌ ਪੈਂਹਠ ਮੀਟਰ, ਯਾਨੀ ਕਿ ਇੱਕ ਕਿਲੋਮੀਟਰ ਤੋਂ ਸਵਾ ਕਿਲੋਮੀਟਰ ਰੱਖ ਲਓ। ਤੇ ਟਨਲ ਨੰਬਰ ਤੇ ਆਪਣੇ ਪੰਜ ਪਿੱਛੇ ਸੀਗੀ ਲੰਘੀ ਇੱਕ, ਉਹਦੀ ਆਪਾਂ ਵੀਡੀਓ ਨਹੀਂ ਬਣਾਈ ਸੀਗੀ ਕਿਉਂਕਿ ਧੁੱਪ ਬਹੁਤ ਆ, ਸਫ਼ਰ ਨਿਬੇੜਨ ਦੀ ਹੋਈ ਅੱਜ ਤਾਂ, ਗਰਮੀ ਬਹੁਤ ਆ ਕਿ ਨਹੀਂ ਤੂਫਾਨ ਸਿਆਂ। ਟਨਲ ਨੰਬਰ ਚਾਰ ਦੇ ਵਿੱਚ ਸਪੀਡ ਆ ਸੱਠ ਦੀ। ਤੇ ਖੋਪੇ ਲਾ ਲਾ ਰੁੜਕੀ ਵਾਲਿਆ, ਹਨੇਰਾ ਦੀਂਹਦਾ ਖੋਪਿਆਂ ਵਿੱਚ ਦੀ ਤਾਂ ਖੋਪੇ ਲਾਉਣੇ ਪੈਣਗੇ ਹਨਾ। ਹਾਂ, ਹੋ ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਰਾਜੇ ਟੈਨਸ਼ਨ ਲੈ ਕੇ ਮਰ ਗਏ ਨੇ। ਐਦਾਂ ਕਹਿ ਦੇਵੇ ਜਦੋਂ ਗੱਲਬਾਤ ਨਾ ਕੋਈ ਆਉਂਦੀ ਹੋਵੇ। ਮੈਂ ਕਿਹਾ ਆਪਾਂ ਤੁਹਾਨੂੰ ਬੋਰ ਨਹੀਂ ਹੋਣ ਦੇਣਾ ਹੈਗਾ, ਬਸ ਬਣੇ ਰਹੋ ਸਫ਼ਰਾਂ ਨਾਲ। ਅੱਜ ਦਾ ਦਿਨ ਤੇ ਇੱਕ ਕੱਲ੍ਹ ਦਾ ਦਿਨ, ਫਿਰ ਆਪਾਂ ਪਿੰਡ ਰੁੜਕੀ ਪਹੁੰਚ ਜਾਣਾ ਆ ਤੇ ਗੁਰੂ ਘਰ ਚਰਨਾਂ 'ਚ ਹਾਜ਼ਰੀ ਲਵਾ ਕੇ ਸਫ਼ਰ ਦੀ ਕਰਾਂਗੇ ਸਮਾਪਤੀ।
ਆਪਣਾ ਸਫ਼ਰ ਰਹਿ ਗਿਆ ਆ ਚਾਲੀ ਬਤਾਲੀ ਕੁ ਕਿਲੋਮੀਟਰ ਦਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤਰਤ ਅਨੰਦਪੁਰ ਸਾਹਿਬ ਤੱਕ ਦਾ। ਤੇ ਗੱਲਬਾਤ ਆਹ ਆਪਣੇ ਹਾਈਵੇ ਬਣਨਾ ਫੋਰ ਲੇਨ ਤੇ ਜਿਹੜੀਆਂ ਟਨਲਾਂ ਬਣ ਗਈਆਂ ਸੁਰੰਗਾਂ, ਉਹਨਾਂ ਦੇ ਬਣਨ ਦੇ ਕਾਰਨ ਵੱਡੇ ਸ਼ਹਿਰ ਸਾਰੇ ਹੀ ਇਕੱਠ ਹੋ ਗਏ ਆ। ਬਿਲਾਸਪੁਰ, ਸੁੰਦਰ ਨਗਰ, ਮੰਡੀ, ਤਿੰਨੇ ਸ਼ਹਿਰ ਇਕੱਠ ਹੋ ਗਏ ਤੇ ਬੰਦਾ ਸਿੱਧਾ ਹੀ ਭੌਂਤਰ ਜਾ ਵੜਦਾ ਆ। ਭੌਂਤਰ ਵੀ ਬਾਹਰ ਬਾਹਰ ਦੀ, ਸਾਰੇ ਸ਼ਹਿਰ ਇਕੱਠ ਹੋ ਗਏ ਆ, ਯਾਨੀ ਸਿੱਧਾ ਹੀ ਬੰਦਾ ਮਨਾਲੀ ਜਾ ਵੜਦਾ ਜੀ। ਵੱਡਾ ਸ਼ਹਿਰ ਕੋਈ ਨਹੀਂ ਆਉਂਦਾ ਹੁਣ ਰਾਹ ਦੇ ਵਿੱਚ। ਪਹਿਲਾਂ ਸਾਰੇ ਸ਼ਹਿਰ ਆਉਂਦੇ ਹੁੰਦੇ ਸੀਗੇ ਤੇ ਆਨੰਦ ਆਉਂਦਾ ਹੁੰਦਾ ਸੀ ਸਫ਼ਰ ਕਰਨ ਦਾ। ਹੁਣ ਦਾ ਹਾਈਵੇ ਤੇ ਬਸ ਘੋੜਾ ਭਜਾਉਣ ਵਾਲਾ ਹੀ ਕੰਮ ਆ। ਟਨਲਾਂ ਆਪਾਂ ਨੂੰ ਹਾਲੇ ਤਿੰਨ ਹੋਰ ਆਉਣਗੀਆਂ ਕਿ ਨਹੀਂ ਤੂਫਾਨ? ਇੱਕ ਆਪਾਂ ਨੂੰ ਟਨਲ ਆਊਗੀ ਤਿੰਨ ਨੰਬਰ, ਫਿਰ ਦੋ ਨੰਬਰ, ਫਿਰ ਇੱਕ ਨੰਬਰ, ਯਾਨੀ ਤਿੰਨ ਟਨਲਾਂ ਆਪਣੀਆਂ ਰਹਿ ਗਈਆਂ, ਤਿੰਨ ਸੁਰੰਗਾਂ ਪਾਰ ਕਰਨ ਵਾਲੀਆਂ। ਇੱਧਰ ਵਗਦਾ ਸਤਲੁਜ, ਮੁੜ ਦੁਬਾਰਾ ਸਤਲੁਜ ਦੇ ਨਾਲ ਆ ਲੱਗੇ ਆਪਾਂ ਆਂਦੇ। ਤੇ ਇੱਥੇ ਆ ਕੇ ਥੋੜ੍ਹੀ ਜਿਹੀ ਹਰਿਆਲੀ ਮਿਲੀ ਆ, ਨਹੀਂ ਤਾਂ ਹਾਈਵੇ ਤੇ ਹੀ ਬਸ ਘੁਲ ਮਥੋਲਾ ਆਉਣ ਡਏ ਆ। ਉਤੋਂ ਧੁੱਪ ਬਹੁਤ ਆ, ਗਰਮੀ ਬਹੁਤ ਆ। ਬਾਕੀਆਂ ਜਿੱਦਾਂ ਤਾਂ ਪੰਜਾਬ ਵੱਲ ਨੂੰ ਵਧਣਾ, ਗਰਮੀ ਵੱਧਦੀ ਜਾਣੀ ਆ। ਇੱਥੇ ਆ ਕੇ ਅੱਖਾਂ ਥੋੜ੍ਹੀਆਂ ਠੰਡੀਆਂ ਹੋਈਆਂ। ਇਸ ਟਾਈਮ ਇਸ ਟਾਈਮ ਆਪਾਂ ਖੜੇ ਆ ਬਰਾੜੀ। ਆ ਸਿੱਧਾ ਰੋਡ ਚੱਲ ਜਾਂਦਾ ਸ਼ਿਮਲੇ ਨੂੰ, ਸ਼ਿਮਲਾ ਬਿਆਸੀ ਕਿਲੋਮੀਟਰ। ਤੇ ਆ ਇੱਧਰ ਨੂੰ ਜਿੱਧਰ ਨੂੰ ਉਹ ਗੱਡੀ ਗਈ ਆ, ਜਿੱਧਰ ਨੂੰ ਆਹ ਚੱਲ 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 ਤੇਰੇ ਮਗਰੇ ਆ ਗਏ ਆਪਾਂ। ਇਹ ਆਪਣੇ ਡੈਸਟੀਨੇਸ਼ਨ ਵੱਲ ਨੂੰ, ਕੀਰਤਪੁਰ ਸਾਹਿਬ ਵੱਲ ਨੂੰ, ਚੰਡੀਗੜ੍ਹ ਵੱਲ ਨੂੰ। ਅੰਬੀਆਂ ਅਚਾਰੀ ਅੰਬੀਆਂ। ਟਨਲ ਨੰਬਰ ਤਿੰਨ ਤੇ ਲੰਬਾਈ ਹੈ ਇਹਦੀ ਸਾਢੇ ਪੰਜ ਸੌ ਮੀਟਰ, ਯਾਨੀ ਕਿ ਅੱਧਾ ਕਿਲੋਮੀਟਰ ਹਿਸਾਬ ਲਾ ਲਓ ਮੋਟਾ ਮੋਟਾ। ਤੇ ਸਪੀਡ ਪੰਜਾਹ ਦੀ। ਤੇ ਇਦੋਂ ਬਾਅਦ 'ਚ ਦੋ ਟਨਲਾਂ ਹੋਰ ਪੈਣੀਆਂ ਆਪਾਂ ਨੂੰ ਹਾਲੇ ਕੀਰਤਪੁਰ ਸਾਹਿਬ ਤੱਕ ਪਹੁੰਚਦਿਆਂ ਨੂੰ। ਅੱਜ ਤਾਂ ਜਿੰਨੀ ਕੁ ਐਨਰਜੀ ਡਾਊਨਲੋਡ ਕਰਦੇ ਆ ਨਾ, ਆ ਸੂਰਜ ਕੀਤੀ ਜਾਂਦਾ ਸਾਰੀ, ਬਾਹਲਾ ਹੀ ਦਿਲ ਕਰਨ ਲੱਗਾ। ਅੱਜ ਤਾਂ ਫਰੇਸਕੀ ਬਾਈ ਵਾਲਾ ਵੀ ਜਿਹੜਾ ਬ੍ਰਹਮਾਸਤਰ ਘੋਲਿਆ ਆ, ਕੋਈ ਅਸਰ ਨਹੀਂ ਕਰਦਾ ਅੱਜ। ਇੱਕ ਬੋਤਲ ਆਪਣੀ ਰਾਹ 'ਚ ਕਿਤੇ ਡਿੱਗ ਡੁੱਗ ਪਈ ਸੀਗੀ, ਇਹ 'ਚ ਪਾਣੀ ਗਰਮ ਬਹੁਤ ਹੋ ਜਾਂਦਾ।
ਇੱਕ ਲੂਹਾ ਬਾਹਰ ਦਾ, ਉੱਤੋਂ ਪਾਣੀ ਗਰਮ, ਐਨਰਜੀ ਕੀ ਕਰੇ ਯਾਰ, ਸੁਬਾਹ ਕੀ ਸੂਰਜ ਖਿੱਚੀ ਜਾਂਦਾ ਆ। ਅੱਜ ਆਪਾਂ ਤੁਹਾਨੂੰ ਟਨਲਾਂ ਹੀ ਦਿਖਾਈ ਜਾਣੀਆਂ। ਟਨਲ ਨੰਬਰ ਦੋ, ਲੰਬਾਈ ਇਹਦੀ ਅੱਧਾ ਕਿਲੋਮੀਟਰ ਦਾ ਲਗਭਗ ਲਾ ਲਓ, ਯਾਨੀ ਕਿ ਉੱਦਾਂ ਚਾਰ ਸੌ ਪੈਂਹਠ ਮੀਟਰ ਆ। ਤੇ ਇਹਨਾਂ ਟਨਲਾਂ ਆਸਰੇ ਆਪਣਾ ਅੱਜ ਦਾ ਸਫ਼ਰ ਵੱਢ ਹੋ ਰਿਹਾ ਆ। ਹੁਣ ਪਤਾ ਇਸ ਤੋਂ ਬਾਅਦ ਇੱਕ ਹੋਰ ਆਉਣੀ ਆ, ਫੇਰ ਕੀਰਤਪੁਰ ਦਾ ਸਾਹਿਬ ਤੱਕ ਡਾਉਣੇ ਜਾਵਾਂਗੇ ਬ੍ਰੇਕਾਂ ਦੇ। ਹਾਲੇ ਬਹੁਤ ਜ਼ੋਰ ਲੱਗ ਰਿਹਾ, ਧੁੱਪ ਬਹੁਤ ਜ਼ਿਆਦੀ ਆ। ਹੈ ਇਹ ਜੱਗ ਤੇ ਕਮਲੇ ਇਕੱਲੇ ਆਪਾਂ ਨਹੀਂ ਹੈਗੇ, ਹੋਰ ਵੀ ਬਹੁਤ ਆ। ਇੱਕ ਆਪਣੇ ਵਰਗਾ ਹੀ ਕਮਲਾ ਜਨੂਨ ਭਰਿਆ ਸ਼ਖਸ ਤੇ ਪਾਗਲਪਨ ਜਿਹਦੇ ਚ ਪੂਰਾ ਮਿਲਿਆ। ਤੇ ਆ ਜਾਓ ਮਿਲਾਉਂਦੇ ਆ ਤੁਹਾਨੂੰ ਵੀ ਬਾਈ ਦੇ ਨਾਲ। ਇੱਧਰ ਆਪਣਾ ਘੋੜਾ ਤੂਫਾਨ ਆ ਤੇ ਇੱਧਰ ਆ ਬਾਈ ਦਾ ਘੋੜਾ। ਤੇ ਪਾਗਲਪਨ ਦੁਨੀਆ ਦੇ ਵਿੱਚ ਭਰੇ ਤੋਂ ਪਰੇ ਭਰਿਆ ਪਿਆ ਬੰਦਿਆਂ ਵਿੱਚ। ਇਹ ਭਾਈ ਆਪ ਕਹਾਂ ਸੇ ਹੋ?
मैं हूँ कोल्हापुर महाराष्ट्र से।
नाम क्या है आपका?
मेरा नाम है वीर धवल।
वीर धवल ना। भाई आपने साइकिलिंग कहाँ से स्टार्ट की?
अ, कोल्हापुर से ही शुरू की।
कोल्हापुर से ना। कितने दिन हो गए आज?
आज का दिन है इक्कीसवां।
इक्कीस माना। किधर किधर से आए जहाँ तक?
मैं अभी आया एमपी, उसके बाद हरियाणा, दिल्ली, उसके बाद फिर से हरियाणा, पंजाब करके यहाँ पे आया।
जहाँ पे आए ना। अभी किधर जा रहे हो?
मैं जा रहा हूँ मनाली से लेह।
मनाली से ले ना। अपने खारदुंगला पास करोगे या उमलिंगला?
उमलिंगला। मेरा मीन्स जब मैं घर से बाहर निकला यही टारगेट के साथ निकला था कि मुझे वर्ल्ड्स हाईएस्ट मोटरेबल पाथ जो है उस पर वो कॉन्कर करना है, तो खाली उतना ही टारगेट है।
उमलिंगला। ਵੈਰੀ ਗੁੱਡ ਬਾਈ। ਨਹੀਂ ਨਹੀਂ, ਵੈਰੀ ਗੁੱਡ, ਵੈਰੀ ਗੁੱਡ ਬਾਈ। ਪਾਗਲਪਨ ਔਰ ਜਨੂਨ ਨਾਲ ਭਰਿਆ ਬੰਦਾ ਸ਼ਖਸ ਆ ਇਹ, ਪੂਰਾ ਜਨੂਨੀ ਆ ਬੰਦਾ। ਬਾਈ happy journey, ਫਤਿਹ ਹੋਊਗਾ ਤੇਰਾ ਮਿਸ਼ਨ ਕੰਪਲੀਟ ਕਰੋਗੇ ਆਪ, ਠੀਕ ਹੈ।
Thank you thank you thank you.
ਅਗਰ ਰਸਤੇ ਮੇਂ ਕੋਈ ਜ਼ਰੂਰਤ ਪੜੀ ਤਾਂ ਬਾਈ ਕਾਲ ਕਰ ਲੈਣਾ ਹੈ। ਤੇ ਬਾਈ ਨਾਲ ਕੀ ਕੀ ਚੱਕਿਆ ਇਹ ਵੀ ਦੱਸ ਦਈਏ ਆਪਾਂ ਆਪਣੇ ਬੰਦਿਆਂ ਨੂੰ। ਜੇ ਕਿਆ ਕਿਆ ਆਇਆ ਆਪਕੇ ਪਾਸ?
ये दो मेरे रेगुलर मीन्स ये साइड पे जो है वो खाने का सामान और बनाने के लिए वो सारा है।
ਠੀਕ ਹੈ, हाँ हाँ
ये साइड पे जो बैग है इसमें सारे कपड़े वगैरह है और मेडिकल किट है।
ठीक ठीक ठीक, हाँ
उसके साथ ये स्लीपिंग बैग, ये टेंट है, ये ट्राइपॉड मेरा, और इसमें सारे मोबाइल के गियर्स है।
हाँ ठीक ठीक, हाँ गेयर से है ना, ठीक ठीक ठीक, किट वगैरह।
हाँ, और ये पंक्चर का किट वगैरह ये सब कुछ।
और ਬਾਈ ਦਾ ਸਾਈਕਲ ਆ ਫਾਇਰਫੌਕਸ ਹਾਈਬ੍ਰਿਡ ਹੈ ਨਾ ਬਾਈ, ਇਹ ਹਾਈਬ੍ਰਿਡ ਹੈ ਨਾ?
हाँ साइकिल, हाँ hybrid.
Hybrid ਹੈ ਨਾ, ਸਹੀ ਹੈ ਬਾਈ, बढ़िया है।
Yes
ਅੱਛਾ ਲੱਗਾ ਬਾਈ ਮਿਲ ਕੇ, ਬਾਈ ਦੇ ਨਾਲ ਮੁਲਾਕਾਤ ਵੀ ਹੋ ਗਈ ਤੇ ਘੰਟਾ ਕੁ ਰੈਸਟ ਵੀ ਹੋ ਗਈ। ਤੇ ਠੀਕ ਹੈ ਬਾਈ, ਹੈਪੀ journey ਇੱਕ ਵਾਰ ਫਿਰ ਹੈ।
yes, thank you thank you thank you.
ਤੇ ਟਨਲ ਵੀ ਆਪਣੀ ਆ ਸਾਹਮਣੇ ਦਿਖ ਪਈ ਤੁਹਾਨੂੰ, ਆਖਰੀ ਟਨਲ ਆ, ਉਹ ਪਾਰ ਕਰਕੇ ਫਿਰ ਮੁੜ ਕੇ ਡਾਊਨ ਹੀ ਆ। ਹੁਣ ਮੁੜ ਕੇ ਸਿੱਧਾ ਹੀ ਕੀਰਤਪੁਰ ਸਾਹਿਬ ਪਹੁੰਚਾਂਗੇ। ਹੁਣ ਹੁਣ ਆਪਾਂ ਬ੍ਰੇਕਾਂ ਤੇ ਜਾਣਾ ਟਨਲ ਪਾਰ ਕਰਕੇ।
ਟਨਲ ਆਪਾਂ ਇਹ ਪਾਰ ਤਾਂ ਕਰ ਲਈ, ਟਨਲ ਦੀ ਲੰਬਾਈ ਆ ਦੋ ਕੁ ਕਿਲੋਮੀਟਰ ਦੀ, ਪਰ ਟਨਲ 'ਚ ਇੰਨਾ ਕੁ ਬੁਰਾ ਹਾਲ, ਇੰਨੇ ਕੁ ਮੰਦੇ ਹਾਲ ਆ, ਬੌਂਕੇ ਹਾਲ ਬੰਦੇ ਹਾਲ ਬੌਂਕੇ ਦਿਹਾੜੇ ਵਾਲਾ ਕੰਮ ਹੋਇਆ ਆ। ਗਰਮੀ ਦੇਖ ਲਓ ਕਿੱਦਾਂ ਆ ਗਈ, ਅੰਦਰ ਮਿੱਟਖਾਨਾ ਇੰਨਾ ਕਿ ਸਾਹ ਹੁੱਟ ਹੁੰਦਾ ਯਾਨੀ ਬੰਦੇ ਦਾ। ਆਪਾਂ ਤਾਂ ਇਹ ਕਹਿੰਦੇ ਦੌ ਦਾ ਪਾਰ ਹੋ ਜਾਵੇ, ਕਦੇ ਹੋਰ ਨਾ ਇੱਥੇ ਫੁੜ ਕੇ ਜਾਈਏ। ਸਾਰਾ ਸਫ਼ਰ ਸਰਕਟ ਕੰਪਲੀਟ ਹੋ ਗਿਆ, ਕਹਿਣਾ ਵਾਪਸ ਜਾਂਦਾ ਜਾਂਦਾ ਰੁੜਕੀ ਵਾਲਾ ਫੁੜਕ ਗਿਆ। ਉਹਦਾ ਕਾਰਨ ਕੀ ਹੈ ਤੁਹਾਨੂੰ ਦੱਸਦੇ ਆ। ਇੱਧਰ ਆਪਣਾ ਘੋੜਾ ਤੂਫਾਨ ਆ, ਤੇ ਉਹਦਾ ਕਾਰਨ ਇਹ ਆ, ਟਨਲ ਦੀ ਇੱਕ ਸਾਈਡ ਚੱਲਦੀ ਆ, ਇੱਕ ਸਾਈਡ ਤਿਆਰ ਆ ਤੇ ਇੱਕ ਸਾਈਡ ਬਣ ਰਹੀ ਆ ਇੱਧਰਲੀ, ਆ ਜਿਹੜੀ ਇੱਧਰਲੀ ਸਾਈਡ ਆ। ਤੇ ਇਹਦਾ ਜਿੰਨਾ ਮਿੱਟਖਾਨਾ ਸਾਰਾ, ਤੇ ਇੱਧਰ ਪੱਖੇ ਚੱਲਦੇ ਆ, ਤੇ ਉਹ ਸਾਰਾ ਮਿੱਟਖਾਨਾ ਇੱਧਰ ਹੀ ਖਿੱਚ ਹੋ ਕੇ ਤੇ ਇੱਧਰੋਂ ਹੀ ਬਾਹਰ ਨਿਕਲਦਾ। ਉਹਦੇ ਕਰਕੇ ਅੰਦਰ ਇੰਨਾ ਗਿਆ ਬਈ ਯਾਨੀ ਇਹ ਗੱਡੀਆਂ ਦੀਆਂ ਪਿਛਲੀਆਂ ਲਾਈਟਾਂ ਦਿਸਣੋਂ ਵੀ ਹਟ ਜਾਂਦੀਆਂ ਆ, ਇੰਨਾ ਕੁ ਅੰਦਰ ਮਿੱਟਖਾਨਾ ਆ, ਪੂਰਾ ਸਾਹ ਉੱਠ ਹੁੰਦਾ। ਚੱਲ ਤੂਫਾਨ ਸਿਆ, ਹੁਣ ਆਪਾਂ ਬ੍ਰੇਕਾਂ ਤੇ ਹੀ ਜਾਣਾ, ਡਾਊਨ ਹੀ ਆ ਕੀਰਤਪੁਰ ਸਾਹਿਬ ਤੱਕ ਹੁਣ ਸਾਰੀ ਬਾਟ। ਲਓ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਓਟ ਆਸਰੇ ਕਾਜਾ ਲਾਹੌਲ ਸਪੀਤੀ ਸਰਕਟ ਫਤਿਹ ਕਰਕੇ ਪਹੁੰਚ ਗਏ ਆਪਾਂ ਆਨੰਦਾਂ ਦੀ ਨਗਰੀ ਅਨੰਦਪੁਰ ਸਾਹਿਬ, ਦੇਸ਼ ਪੰਜਾਬ, ਖਾਲਸੇ ਦੀ ਜਨਮ ਭੂਮੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ, ਜੋ ਆਪ ਅੰਗ ਸੰਗ ਸਹਾਈ ਹੋ ਕੇ ਦਾਸ ਦੀ ਬਾਂਹ ਫੜ ਕੇ ਦਾਸ ਨੂੰ ਥਾਪੜਾ ਦੇ ਕੇ ਤੋਰੀ ਰੱਖਿਆ ਤੇ ਸਫ਼ਰ ਫਤਿਹ ਕਰਵਾਇਆ। ਆਇਓ ਜੀ, ਫੇਰ ਹੁਣ ਪਹਿਲਾਂ ਪਹੁੰਚਦੇ ਹਾਂ ਆਪਾਂ ਉੱਧਰ ਜਿੱਧਰ ਸਰਾਂ ਆ ਆਪਣੇ ਸ੍ਰੀ ਗੁਰੂ ਅਰਜਨ ਸਾਹਿਬ ਜੀ, ਉੱਥੇ ਜਾ ਕੇ ਕਮਰੇ ਦਾ ਪਤਾ ਕਰਦੇ ਹਾਂ। ਸਮਾਂ ਸ਼ਾਮ ਦੇ ਪੰਜ ਵਜੇ ਦਾ, ਤੇ ਆਪਾਂ ਗੁਰਦੁਆਰਾ ਹਾਡੀਂ ਸਾਹਿਬ ਮੰਡੀ ਸਕੇਤ ਤੋਂ ਚੱਲੇ ਸੀ ਤੇ ਪੰਜ ਵਜੇ ਪਹੁੰਚ ਗਏ ਆ ਸ਼੍ਰੀ ਅਨੰਦਪੁਰ ਸਾਹਿਬ। ਇੱਧਰ ਆਪਣੇ ਭਜੰਗੀ ਗੁਰੂ ਦੀ ਲਾਡਲੀ ਫੌਜ। ਕੀ ਨਾਂ ਆ ਉੱਤ?
ਖੁਸ਼ਪ੍ਰੀਤ ਸਿੰਘ ਜੀ।
ਖੁਸ਼ਪ੍ਰੀਤ ਸਿੰਘ। ਤੇਰਾ ਸ਼ੇਰਾ?
ਰਣਵੀਰ ਸਿੰਘ ਜੀ।
ਰਣਵੀਰ ਸਿੰਘ। ਕਿੱਥੋਂ ਆਏ ਆ?
ਜੀ ਦਮਦਮਾ ਸਾਹਿਬ ਤੋਂ ਜੀ।
ਅੱਛਾ ਅੱਛਾ, ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਹੈ। ਸਹੀ ਸਹੀ, ਦਰਸ਼ਨ ਕਰਨ ਆਏ ਹੈ।
ਹਾਂਜੀ।
ਬਹੁਤ ਵਧੀਆ ਲੱਗਾ, ਦੋਨੇ ਸਿੰਘ ਅੰਮ੍ਰਿਤਧਾਰੀ ਆ, ਗੁਰੂ ਦੀ ਲਾਡਲੀ ਫੌਜ। ਚਲੋ ਠੀਕ ਹੈ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਚਲੋ ਸਰਾਂ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਆਪਣੇ ਲਾਈਨ ਦੇਖ ਲਓ ਗੱਡੀ ਲੱਗੀ ਆ, ਸੰਗਤ ਬਹੁਤ ਆਈ ਹੋਈ ਆ। ਤੇ ਇਕੱਲੇ ਨੂੰ ਤਾਂ ਵੈਸੇ ਵੀ ਕਮਰਾ ਔਖਾ ਦਿੰਦੇ ਹੁੰਦੇ ਆ, ਅੱਜ ਤਾਂ ਉੱਦਾਂ ਵੀ ਮੁਸ਼ਕਿਲ ਆਊਗੀ ਲੱਗਦਾ। ਬਾਕੀ ਪ੍ਰੈਸਕੀ ਬਾਈ ਨੂੰ ਆਪਾਂ ਫੋਨ ਕਰਤਾ, ਬਾਈ ਹੁਣਾਂ ਦੇ ਇੱਥੇ ਜਾਣਕਾਰ ਆ ਇੱਕ, ਤੇ ਪਿਛਲੀ ਵਾਰੀ ਵੀ ਉਹਨਾਂ ਨੇ ਆਪਾਂ ਨੂੰ ਰੂਮ ਲੈ ਕੇ ਦਿੱਤਾ ਸੀ ਜਦੋਂ ਆਪਾਂ ਲੇਹ ਦਾ ਸਫ਼ਰ ਕਰਕੇ ਆਏ ਸੀਗੇ। ਤੇ ਬਾਕੀ ਦੇਖਦੇ ਆ ਕਿੱਦਾਂ ਹੁੰਦੀ ਆ, ਕਰਦੇ ਤੁਹਾਡੇ ਨਾਲ ਸਾਂਝਾ। ਪਹਿਲਾਂ ਲਾਈਨ 'ਚ ਲੱਗੀਏ।
ਪੂਰਾ ਡੇਢ ਘੰਟਾ ਲਾਈਨ ਦੇ ਵਿੱਚ ਖੜ੍ਹਨ ਤੋਂ ਬਾਅਦ ਜਵਾਬ ਹੋ ਗਿਆ ਸੀਗਾ। ਪਹਿਲਾਂ ਹੀ ਉੱਦਾਂ ਦਾ ਉਹ ਕਹੀ ਜਾਂਦੇ ਸੀ ਬਾਹਰ ਜਿਹੜੇ ਸੇਵਾਦਾਰ ਸੀ, ਜਿਹੜਾ ਇਕੱਲਾ ਬੰਦਾ ਤੇ ਜਾਂ ਜਿਹੜੇ ਦੋ ਜਣੇ ਆ ਬਾਈ, ਉਹ ਲਾਈਨ ਤੋਂ ਬਾਹਰ ਹੋ ਜਾਓ, ਕਮਰਾ ਉਹਨਾਂ ਨੂੰ ਨਹੀਂ ਦਿੱਤਾ ਜਾਊਗਾ ਕਿਉਂਕਿ ਸੰਗਤ ਬਹੁਤ ਆਈ ਹੋਈ ਆ। ਇਕੱਲੇ ਨੂੰ ਤਾਂ ਵੈਸੇ ਵੀ ਨਹੀਂ ਦਿੰਦੇ ਹੁੰਦੇ। ਪਿਛਲੀ ਵਾਰੀ ਆਪਾਂ ਲੇਹ ਦਾ ਸਫ਼ਰ ਕਰਕੇ ਆਏ ਸੀਗੇ, ਉਦੋਂ ਵੀ ਰਣਜੀਤ ਬਾਈ ਹੁਣਾਂ ਨੂੰ ਫੋਨ ਕੀਤਾ ਸੀਗਾ ਤਾਂ ਰਣਜੀਤ ਭਾਜੀ ਹੁਣੀ ਨੇ ਇੱਥੇ ਅਰੇਂਜਮੈਂਟ ਕਰਕੇ ਦਿੱਤਾ ਸੀ ਕਮਰੇ ਦਾ। ਅਤੇ ਇਸ ਵਾਰੀ ਵੀ ਫਰੈਸਕੀ ਬਾਈ ਨੂੰ ਕਹਿ ਕੇ, ਪਿਛਲੀ ਵਾਰੀ ਫਰੈਸਕੀ ਬਾਈ ਨੇ ਉੱਦਾਂ ਕਿਹਾ ਸੀ ਰਣਜੀਤ ਬਾਈ ਹੁਣਾਂ ਨੂੰ, ਅਤੇ ਇਸ ਵਾਰੀ ਵੀ ਫਰੈਸਕੀ ਬਾਈ ਨੇ ਕਿਹਾ ਰਣਜੀਤ ਬਾਈ ਹੁਣਾਂ ਨੂੰ, ਅਤੇ ਰਣਜੀਤ ਬਾਈ ਹੁਣਾਂ ਨੇ ਅਰੇਂਜਮੈਂਟ ਕਰਕੇ ਦਿੱਤਾ। ਅਤੇ ਇਤਫਾਕ ਕੁਦਰਤੀ ਕਹਿ ਲਓ, ਅਚਾਨਕ ਕਹਿ ਲਓ, ਖੁਸ਼ਖਬਰੀ ਇੱਕ ਦਿੰਦੇ ਤੁਹਾਨੂੰ। ਜਿਹੜੇ ਦਾ ਭੈਣ ਭਰਾਵਾਂ ਨੇ ਆਪਣੀਆਂ ਲੇਹ ਵਾਲੇ ਸਫ਼ਰ ਦੀਆਂ ਵੀਡੀਓ ਦੇਖੀਆਂ ਆ, ਜਦੋਂ ਆਪਾਂ ਲੇਹ ਦਾ ਸਫ਼ਰ ਕਰਕੇ ਆਏ ਸੀਗੇ, ਇਹ ਰੁਕੇ ਸੀਗੇ ਆਪਾਂ ਧਰਤ ਸ਼੍ਰੀ ਅਨੰਦਪੁਰ ਸਾਹਿਬ, ਤਾਂ ਉਦੋਂ ਵੀ ਆਪਾਂ ਨੂੰ ਆਹੀ ਕਮਰਾ ਮਿਲਿਆ ਸੀ ਪੰਜਾਹ ਨੰਬਰ, ਅਤੇ ਇਸ ਵਾਰੀ ਵੀ ਪੰਜਾਹ ਹੀ ਮਿਲਿਆ ਅਚਾਨਕ। ਇਹ ਬਹੁਤ ਵਧੀਆ ਹੋਇਆ, ਯਾਦਾਂ ਤਾਜ਼ੀਆਂ ਹੋ ਗਈਆਂ। ਆ ਜਾਓ ਖੋਲ੍ਹਦੇ ਹਾਂ ਜਿੰਦਾ ਅਤੇ ਕਰਦੇ ਹਾਂ ਵੇ ਐਂਟਰੀ। ਇਹ ਚੀਜ਼ਾਂ ਅਚਾਨਕ ਹੀ ਹੁੰਦੀਆਂ ਨਹੀਂ ਕਿਤੇ ਕਿਤੇ, ਪਰ ਐਤਕੀ ਦਰਵਾਜ਼ਾ ਨਵਾਂ ਲਾਇਆ ਆ। ਆਓ welcome to Roorkee ਵਾਲਿਆ, ਕਿੱਦਾਂ ਫੇ? Welcome welcome, ਸਵਾਗਤ ਸਵਾਗਤ। ਆ ਜਾ ਪਹਿਲਾਂ ਘੋੜਾ ਅੰਦਰ ਵਾੜੀਏ ਹੁਣ। ਲਓ ਜੀ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਆ। ਬਾਈ ਸੰਗਤ ਬਹੁਤ ਜ਼ਿਆਦਾ ਆਈ ਆ, ਇਸ ਕਰਕੇ ਕਮਰਿਆਂ ਦਾ ਥੋੜ੍ਹਾ ਜਿਹਾ ਹਿਸਾਬ ਕਿਤਾਬ ਉਹ ਤਾਂ ਕਹਿ ਦਿੰਦੇ ਆ ਆਪਣੇ ਹਿਸਾਬ ਨਾਲ, ਬਹੁਤ ਜ਼ਿਆਦਾ ਸੰਗਤ ਆ। ਗੁਰੂ ਤੇਗ ਬਹਾਦਰ ਸਰਾਂ। ਪ੍ਰਸ਼ਾਦਾ ਪਾਣੀ ਆਪਾਂ ਛਕ ਆਂਦਾ ਜੀ ਤੇ ਨਹਾ ਧੋ ਹੋ ਗਿਆ ਸੀਗਾ। ਅੱਜ ਧੁੱਪ ਨੇ ਮੱਤ ਇੰਨੀ ਕੁ ਮਾਰੀ ਸੀਗੀ, ਬਹੁਤ ਜ਼ਿਆਦਾ ਸਰੀਰ ਦਾ ਬੁਰਾ ਹਾਲ ਹੋਇਆ ਸੀਗਾ, ਇਸ ਕਰਕੇ ਦਰਸ਼ਨ ਵੀ ਨਹੀਂ ਕਰਨ ਜਾ ਹੋਇਆ। ਤੇ ਮੈਂ ਕਿਹਾ ਪ੍ਰਸ਼ਾਦਾ ਪਾਣੀ ਛਕ ਕੇ ਰੈਸਟ ਕਰਦੇ ਹਾਂ ਤੇ ਦਰਸ਼ਨ ਆਪਾਂ ਸਵੇਰ ਨੂੰ ਕਰਾਂਗੇ, ਜਿੰਨਾ ਹੋ ਸਕਿਆ ਵੀਡੀਓ ਜਰੀਏ ਆਪ ਜੀ ਨੂੰ ਵੀ ਕਰਵਾਵਾਂਗੇ। ਤੇ ਆਪਾਂ ਅੱਜ ਦੀ ਵੀਡੀਓ ਦੀ ਕਰਦੇ ਹਾਂ ਜੀ ਸਮਾਪਤੀ। ਮਿਲਦੇ ਹਾਂ ਫਿਰ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਇਹ ਆ ਸਤਿ ਸ਼੍ਰੀ ਅਕਾਲ।